ਚੋਰ ਫੜੇ ਗਏ ਨੇ, ਕਿੰਨੇ ਚੋਰ ਫੜੇ ਗਏ ਨੇ ਔਰ ਉਹਨਾਂ ਤੋਂ ਕੀ ਕੁਝ ਬਰਾਮਦ ਹੋਇਆ ਸਰ?
ਨਹੀਂ ਜੀ, ਇੱਕ ਚੋਰ ਫੜਿਆ ਅੱਜ, ਉਹਦਾ ਨਾਮ ਸਾਹਿਲ ਹੈ, ਹਾਊਸਿੰਗ ਬੋਰਡ ਕਲੋਨੀ ਚੋਂ ਫੜਿਆ। ਉਹਦੇ ਕੋਲੋਂ ਦੋ ਮੋਟਰਸਾਈਕਲ ਔਰ ਇੱਕ ਐਕਟਿਵਾ ਬਰਾਮਦ ਹੋਈ ਹੈ ਔਰ ਇੱਕ ਵੱਡੀ LCD ਬਰਾਮਦ ਹੋਈ ਹੈ। ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਨੂੰ ਉਮੀਦ ਹੈ ਇਹ ਤੋਂ ਹੋਰ ਵੀ ਬਰਾਮਦਗੀਆਂ ਹੋਣਗੀਆਂ।
ਕੀ ਸਰ, ਇਹ ਚੋਰੀ ਕਰਕੇ ਮੋਟਰਸਾਈਕਲ ਵੇਚਦੇ ਸਨ?
ਪੁੱਛ ਕੇ ਚੱਲ ਰਹੀ ਹੈ ਜੀ, ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਇਹ ਕਿਸ ਤਰ੍ਹਾਂ ਕਾਬੂ ਆਏ?
ਇਹ ਬਸ ਸਾਨੂੰ ਪਤਾ ਲੱਗਾ ਸੀ ਕਿਤੇ ਖੁਫੀਆ ਤੌਰ ਤੇ ਵੀ ਇੱਥੇ ਫਲਾਨੀ ਥਾਂ ਤੇ ਬੈਠਾ, ਉੱਥੇ ਅਸੀਂ ਕਾਬੂ ਕੀਤਾ ਹੈ।
ਹੋਰ ਤਾਂ ਨਹੀਂ ਕੁਝ ਬਰਾਮਦ ਹੋਇਆ?
ਨਹੀਂ ਜੀ, ਹਾਲੇ ਤਾਂ ਚੱਲ ਰਹੀ ਹੈ, ਹਾਲੇ ਤਾਂ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਸਰ, ਇਹ ਜਿਹੜੇ ਚੋਰ ਫੜੇ ਗਏ ਨੇ, ਇਹ ਛੋਟੀ ਉਮਰ ਦੇ ਨੇ, ਕਿਸ ਤਰ੍ਹਾਂ ਸਰ?
ਦੇਖੋ ਜੀ, ਹੈ ਤਾਂ ਇਹ ਛੋਟੀ ਉਮਰ ਦੇ ਤਾਂ ਨਹੀਂ ਹੈਗੇ, ਸਿਆਣੇ ਨੇ ਇਹ। ਸਿਆਣੇ ਵਰਡ ਸਿਆਣਾ ਮੀਨਸ ਇਹ ਉਮਰ ਵਾਲੇ ਹੀ ਨੇ ਸਾਰੇ। ਮੈਂ ਇਸ ਤੋਂ ਪਹਿਲਾਂ ਵੀ ਕਾਫੀ ਪਰਚੇ ਦਿੱਤੇ ਨੇ ਔਰ ਬਰਾਮਦਗੀਆਂ ਵੀ ਕਰਾਈਆਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ ਵੀ ਅਸੀਂ ਤੁਹਾਡੇ ਲਈ ਹਮੇਸ਼ਾ ਤਨਦੇਹੀ ਨਾਲ ਡਿਊਟੀ ਕਰਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀ ਮੁਸ਼ਕਲ ਆ ਰਹੀ ਸ਼ਹਿਰ ਵਾਸੀਆਂ ਨੂੰ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
ਸਰ, ਜਿਹੜੀ LCD ਬਰਾਮਦ ਕੀਤੀ ਗਈ ਹੈ, ਇਹ ਕਿਸੇ ਦੇ ਘਰ ਤੋਂ ਲਾਹੀ ਹੈ ਨਾ ਕਿ ਇਹ ਲੈ ਕੇ ਜਾ ਰਹੇ ਸੀ ਚੋਰੀ ਕਰਕੇ?
ਕਿਸੇ ਦੇ ਘਰ ਤੋਂ ਹੀ ਲਾਹੀ ਹੈ ਜੀ, ਵੈਰੀਫਾਈ ਕਰ ਰਹੇ ਹਾਂ ਅਸੀਂ ਉਹਦੇ ਬਾਰੇ ਵੀ। ਹਾਂਜੀ।
ਠੀਕ ਹੈ ਸਰ।